Facebook ਨੇ ਉਹਨਾਂ ਲੋਕਾਂ ਲਈ ਹੁਣ ਇੱਕ ਵੱਡੀ ਖੁਸ਼ਖਬਰੀ ਦੇ ਦਿੱਤੀ ਹੈ ਜਿਨ੍ਹਾਂ ਨੂੰ ਇਹ ਨਹੀਂ ਪਤਾ ਲੱਗਦਾ ਸੀ ਕਿ ਉਹ ਜਿਹੜੇ ਪੇਜ ਜਾਂ ਪ੍ਰੋਫਾਈਲ ਤੇ ਕੰਮ ਕਰ ਰਹੇ ਨੇ, ਕੀ ਉਹ ਮੋਨੋਟਾਈਜ਼ ਹੋਵੇਗਾ ਜਾਂ ਨਹੀਂ, ਜਾਂ ਫਿਰ ਉਸ ਤੋਂ ਪੈਸੇ ਬਣਨਗੇ ਜਾਂ ਨਹੀਂ। ਜਿਵੇਂ ਕਿ ਤੁਸੀਂ ਇੱਕ ਸਾਈਡ ਤੇ ਸਕਰੀਨਸ਼ਾਟ ਦੇਖ ਸਕਦੇ ਹੋ। ਸੋ ਇਹ ਵਾਲੀ ਪੋਸਟ Facebook ਨੇ ਆਪਣੇ ਅਫੀਸ਼ੀਅਲ ਅਕਾਊਂਟ ਉੱਤੇ ਪੋਸਟ ਕੀਤੀ ਆ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਤੁਸੀਂ ਕਿਵੇਂ ਪਤਾ ਕਰ ਸਕਦੇ ਹੋ ਕਿ ਤੁਹਾਡਾ ਪੇਜ ਜਾਂ ਪ੍ਰੋਫਾਈਲ ਮੋਨੋਟਾਈਜ਼ ਹੋਵੇਗਾ ਜਾਂ ਨਹੀਂ, ਤੇ ਥੱਲੇ ਤਰੀਕਾ ਵੀ ਦੱਸਿਆ ਗਿਆ ਹੈ। ਸੋ ਸਭ ਤੋਂ ਪਹਿਲਾਂ ਆਪਾਂ ਇਸ ਪੋਸਟ ਦੇ ਵਿੱਚ ਦੇਖਦੇ ਹਾਂ ਕੀ ਲਿਖਿਆ ਹੋਇਆ। ਤੁਸੀਂ ਉੱਪਰ ਦੇਖ ਸਕਦੇ ਹੋ ਲਿਖਿਆ ਹੋਇਆ "How do I know if I am eligible to monetize?" ਸੋ ਇਸ ਦੇ ਵਿੱਚ Facebook ਕਹਿ ਰਹੀ ਹੈ ਕਿ ਮੈਂ ਕਿਵੇਂ ਪਤਾ ਕਰਾਂ ਕਿ ਮੈਂ ਮੋਨੋਟਾਈਜ਼ ਦੇ ਯੋਗ ਹਾਂ ਜਾਂ ਨਹੀਂ। ਉਸ ਤੋਂ ਬਾਅਦ ਤੁਸੀਂ ਅੱਗੇ ਦੇਖ ਸਕਦੇ ਹੋ ਲਿਖਿਆ ਹੋਇਆ "Check the monetization section in the Meta Business Suite. If you do not see in the left hand menu, click all tool and you will find monetization under sell product and service." ਸੋ ਇਸ ਦੇ ਵਿੱਚ Facebook ਤੁਹਾਨੂੰ ਤਰੀਕਾ ਦੱਸ ਰਹੀ ਹੈ ਕਿ ਤੁਸੀਂ ਕਿਵੇਂ ਮੈਟਾ ਬਿਜ਼ਨਸ ਸੂਟ ਦੇ ਵਿੱਚ ਜਾ ਕੇ ਇਹ ਚੈੱਕ ਕਰ ਸਕਦੇ ਹੋ ਕਿ ਤੁਸੀਂ ਜੋ ਪੇਜ ਜਾਂ ਪ੍ਰੋਫਾਈਲ ਤੇ ਕੰਮ ਕਰਦੇ ਹੋ ਉਹ ਮੋਨੋਟਾਈਜ਼ ਹੋਵੇਗਾ ਜਾਂ ਨਹੀਂ। ਪਰ ਤੁਸੀਂ ਇਹ ਆਪਣੀ ਪ੍ਰੋਫਾਈਲ ਦੇ ਵਿੱਚ ਹੀ ਚੈੱਕ ਕਰ ਸਕਦੇ ਹੋ। ਚੈੱਕ ਕਰਨਾ ਕਿਵੇਂ ਆ, ਉਹ ਮੈਂ ਤੁਹਾਨੂੰ ਡਿਟੇਲ ਵਿੱਚ ਦੱਸਦਾ। ਤੁਸੀਂ ਵੀ ਉਸੇ ਤਰੀਕੇ ਦੇ ਨਾਲ ਆਪਣਾ ਪੇਜ ਜਾਂ ਪ੍ਰੋਫਾਈਲ ਚੈੱਕ ਕਰ ਲੈਣਾ ਕਿ ਉਹ ਮੋਨੋਟਾਈਜ਼ ਹੋਵੇਗਾ ਜਾਂ ਨਹੀਂ, ਜਾਂ ਫਿਰ ਉਸ ਤੋਂ ਪੈਸੇ ਬਣਨਗੇ ਜਾਂ ਨਹੀਂ। ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣਾ ਪੇਜ ਜਾਂ ਪ੍ਰੋਫਾਈਲ ਨੂੰ ਓਪਨ ਕਰ ਲੈਣਾ। ਉਸ ਤੋਂ ਬਾਅਦ ਤੁਸੀਂ ਇੱਥੇ ਦੇਖ ਸਕਦੇ ਹੋ ਤੁਹਾਨੂੰ ਪ੍ਰੋਫੈਸ਼ਨਲ ਡੈਸ਼ਬੋਰਡ ਵਾਲਾ ਆਈਕਨ ਦਿਖਾਈ ਦਊ। ਜੇਕਰ ਤੁਹਾਨੂੰ ਇੱਥੇ ਇਹ ਦਿਖਾਈ ਨਹੀਂ ਦਿੰਦਾ ਤਾਂ ਤੁਸੀਂ ਆਪਣੇ ਪ੍ਰੋਫਾਈਲ ਵਾਲੇ ਆਈਕਨ ਤੇ ਕਲਿੱਕ ਕਰ ਦੇਣਾ। ਉੱਥੇ ਤੁਹਾਨੂੰ ਪ੍ਰੋਫੈਸ਼ਨਲ ਡੈਸ਼ਬੋਰਡ ਵਾਲਾ ਆਈਕਨ ਦਿਖਾਈ ਦੇ ਦੇਣਾ ਤੇ ਤੁਸੀਂ ਉਸ ਉੱਪਰ ਕਲਿੱਕ ਕਰ ਦੇਣਾ। ਉਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਉੱਪਰ ਦੇਖ ਸਕਦੇ ਹੋ ਇੱਥੇ ਤੁਹਾਨੂੰ ਬਹੁਤ ਸਾਰੇ ਆਪਸ਼ਨ ਦਿਖਾਈ ਦੇਣਗੇ, ਹੋਮ, ਇਨਸਾਈਟ, ਕੰਟੈਂਟ, ਗਰੋਥ। ਜੇ ਤੁਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਸਕਰੋਲ ਕਰੋਗੇ ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਇੱਕ monetization ਵਾਲਾ ਆਪਸ਼ਨ ਵੀ ਦਿਖਾਈ ਦੇ ਰਿਹਾ। ਤੁਸੀਂ ਕੀ ਕਰਨਾ, ਇਸ ਉੱਪਰ ਕਲਿੱਕ ਕਰ ਦੇਣਾ। ਸੋ ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਉੱਪਰ ਦੇਖ ਸਕਦੇ ਹੋ monetization ਸਟੇਟਸ ਲਿਖਿਆ ਹੋਇਆ ਜਿੱਥੇ। ਸੋ ਇਹੀ Facebook ਤੁਹਾਨੂੰ ਉਹ ਪੋਸਟ ਦੇ ਵਿੱਚ ਚੈੱਕ ਕਰਨ ਨੂੰ ਕਹਿ ਰਹੀ ਆ। ਤੁਸੀਂ ਇੱਥੇ ਦੇਖ ਸਕਦੇ ਹੋ ਲਿਖਿਆ ਹੋਇਆ "Your page is earning money." ਸੋ ਜੇਕਰ ਤੁਹਾਡੇ ਪੇਜ ਤੇ ਵੀ ਇਹ ਲਿਖਿਆ ਆਉਂਦਾ ਹੈ, ਗ੍ਰੀਨ ਟਿਕ ਆਉਂਦੀ ਹੈ, ਚਾਹੇ ਤੁਹਾਡੀ ਪ੍ਰੋਫਾਈਲ ਹੈ ਚਾਹੇ ਪੇਜ ਹੈ, ਤਾਂ ਇਹਦਾ ਮਤਲਬ ਹੈ ਕਿ ਤੁਸੀਂ ਆਪਣੇ ਪੇਜ ਜਾਂ ਪ੍ਰੋਫਾਈਲ ਤੋਂ ਅਰਨਿੰਗ ਕਰ ਸਕਦੇ ਹੋ। ਜਦੋਂ ਤੁਹਾਨੂੰ ਟੂਲ ਮਿਲ ਗਏ, ਉਦੋਂ ਤੁਹਾਨੂੰ ਪੈਸੇ ਵੀ ਬਣਨ ਲੱਗ ਜਾਣਗੇ। ਸੋ ਸਭ ਤੋਂ ਪਹਿਲੀ ਚੀਜ਼ ਤੁਸੀਂ ਇਹ ਚੈੱਕ ਕਰਨੀ ਹੈ ਜੋ ਕਿ Facebook ਤੁਹਾਨੂੰ ਕਹਿ ਰਹੀ ਆ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਤੁਸੀਂ ਜਿੱਥੇ ਲਿਖਿਆ ਹੋਇਆ "Your page is earning money", ਤੁਸੀਂ ਇਸ ਉੱਪਰ ਹੀ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਤੁਹਾਨੂੰ ਇਹੋ ਜਿਹੇ ਆਪਸ਼ਨ ਦਿਖਾਈ ਦੇਣਗੇ। ਤੁਸੀਂ ਇੱਥੇ ਕੀ ਚੈੱਕ ਕਰਨਾ, ਇੱਥੇ ਤੁਸੀਂ ਦੇਖ ਸਕਦੇ ਹੋ ਲਿਖਿਆ ਹੋਇਆ "Your page is active and earning." ਸੋ ਤੁਹਾਡੇ ਪ੍ਰੋਫਾਈਲ ਜਾਂ ਪੇਜ ਤੇ ਐਕਟਿਵ ਐਂਡ ਅਰਨਿੰਗ ਲਿਖਿਆ ਹੋਣਾ ਚਾਹੀਦਾ। ਸੋ ਉਸ ਤੋਂ ਬਾਅਦ ਜੋ ਅਗਲੀ ਚੀਜ਼ ਤੁਸੀਂ ਚੈੱਕ ਕਰਨੀ ਆ, ਤੁਸੀਂ ਸਕਰੋਲ ਕਰਕੇ ਥੋੜ੍ਹਾ ਜਿਹਾ ਹੋਰ ਹੇਠਾਂ ਆ ਜਾਣਾ ਤੇ ਇੱਥੇ ਤੁਹਾਨੂੰ ਇੱਕ ਆਪਸ਼ਨ ਦਿਖਾਈ ਦਊਗਾ ਪੇਜ ਸਟੇਟਸ ਵਾਲਾ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ। ਇੱਥੇ ਤੁਸੀਂ ਦੇਖ ਸਕਦੇ ਹੋ ਲਿਖਿਆ ਹੋਇਆ ਪੇਜ ਹੈਜ਼ ਨੋ ਇਸ਼ੂ ਤੇ ਗ੍ਰੀਨ ਟਿਕ ਆਈ ਹੋਈ ਆ। ਸੋ ਇਹ ਵੀ ਤੁਸੀਂ ਆਪਣੇ ਪੇਜ 'ਚ ਚੈੱਕ ਕਰ ਲੈਣੀ ਹੈ। ਜੇਕਰ ਗ੍ਰੀਨ ਟਿਕ ਹੈ ਤਾਂ ਤੁਹਾਡਾ ਪੇਜ ਬਿਲਕੁਲ ਓਕੇ ਹੈ ਤੇ ਅਰਨਿੰਗ ਵਾਲੀ ਸਟੇਜ ਤੇ ਹੈ। ਉਸ ਤੋਂ ਬਾਅਦ ਤੁਸੀਂ ਅੱਗੇ ਕੀ ਚੈੱਕ ਕਰਨਾ, ਤੁਸੀਂ ਇੱਥੇ ਦੇਖ ਸਕਦੇ ਹੋ ਇੱਕ ਲਿਖਿਆ ਹੋਇਆ "Good news, no violation to show."
ਸੋ ਜੇਕਰ ਤੁਹਾਡੇ ਪੇਜ ਤੇ ਇਹ ਲਿਖਿਆ ਹੁੰਦਾ ਕਿਸੇ ਤਰ੍ਹਾਂ ਦੀ ਕੋਈ ਵਾਇਓਲੇਸ਼ਨ ਨਹੀਂ ਹੈਗੀ, ਤਾਂ ਤੁਸੀਂ ਆਪਣੇ ਪੇਜ ਨੂੰ ਮੋਨੋਟਾਈਜ਼ ਕਰਵਾ ਸਕਦੇ ਹੋ। ਜੇਕਰ ਤੁਹਾਨੂੰ ਇੱਥੇ ਕੋਈ ਵਾਇਓਲੇਸ਼ਨ ਸ਼ੋ ਹੋ ਰਹੀ ਹੈ, ਕੋਈ ਇਸ਼ੂ ਸ਼ੋ ਹੋ ਰਿਹਾ ਹੈ, ਤਾਂ ਜਿੰਨਾ ਚਿਰ ਤੁਸੀਂ ਉਸ ਨੂੰ ਠੀਕ ਨਹੀਂ ਕਰਦੇ, ਤੁਹਾਡਾ ਪੇਜ ਮੋਨੋਟਾਈਜ਼ ਨਹੀਂ ਹੁੰਦਾ। ਸੋ ਫੇਸਬੁੱਕ ਨੇ ਇਹ ਅਫੀਸ਼ੀਅਲੀ ਆਪਣੇ ਪੇਜ ਤੇ ਪੋਸਟ ਸ਼ੇਅਰ ਕਰਕੇ ਤੁਹਾਨੂੰ ਦੱਸਿਆ ਤਰੀਕਾ ਕਿ ਤੁਸੀਂ ਕਿਵੇਂ ਚੈੱਕ ਕਰਨਾ ਹੈ। ਸੋ ਤੁਸੀਂ ਵੀ ਆਪਣੇ ਪੇਜ ਦੇ ਵਿੱਚ ਐਸੇ ਤਰ੍ਹਾਂ ਚੈੱਕ ਕਰ ਸਕਦੇ ਹੋ। ਜੇਕਰ ਤੁਹਾਡੇ ਪੇਜ ਦੇ ਵਿੱਚ ਇਹ ਸਾਰਾ ਕੁਝ ਠੀਕ ਹੈ ਤਾਂ ਤੁਹਾਡਾ ਪੇਜ ਮੋਨੋਟਾਈਜ਼ ਹੋ ਸਕਦਾ ਹੈ, ਪਰ ਸ਼ਰਤ ਇੱਕ ਹੈ ਕਿ ਤੁਹਾਡੇ ਪੇਜ ਤੇ ਜੋ ਤੁਸੀਂ ਕੰਟੈਂਟ ਅਪਲੋਡ ਕਰਦੇ ਹੋ ਉਹ ਵੀ ਪਾਲਿਸੀ ਨੂੰ ਫੋਲੋ ਕਰਦਾ ਹੋਣਾ ਚਾਹੀਦਾ। ਕਈ ਵਾਰ ਕੰਟੈਂਟ ਪਾਲਿਸੀ ਨੂੰ ਫੋਲੋ ਨਹੀਂ ਕਰਦਾ, ਜਿਸ ਕਰਕੇ ਇਸ਼ੂ ਤਾਂ ਨਹੀਂ ਆਉਂਦਾ ਪਰ ਪੇਜ ਮੋਨੋਟਾਈਜ਼ ਨਹੀਂ ਹੁੰਦਾ। ਸੋ ਮੈਂ ਹਮੇਸ਼ਾ ਇਹੀ ਕੋਸ਼ਿਸ਼ ਕਰਦਾ ਕਿ ਤੁਹਾਨੂੰ ਸਹੀ ਤੇ ਵਧੀਆ ਜਾਣਕਾਰੀ ਦਿੱਤੀ ਜਾਵੇ। ਜੇ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਕਰ ਦਿਓ। ਜੇ ਤੁਹਾਨੂੰ ਤੁਹਾਡੇ ਪੇਜ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਤੁਸੀਂ ਇਨਬਾਕਸ ਦੇ ਵਿੱਚ ਮੈਸੇਜ ਕਰਿਓ, ਉੱਥੋਂ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਵੇਗੀ। ਜੇ Facebook page ਤੇ ਦੇਖ ਰਹੇ ਹੋ, ਫੋਲੋ ਕਰ ਲਿਓ, ਜੇ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ।